ਅੱਜ ਆਪਾਂ ਬਣਾਵਾਂਗੇ ਜੀ ਲੈਮਨ ਪੈਪਰ ਚਿਕਨ ਦੀ ਰੈਸਿਪੀ। ਬਹੁਤ ਹੀ ਆਸਾਨ ਤੇ ਸਿੰਪਲ ਇੰਗਰੀਡੀਐਂਟਸ ਦੇ ਨਾਲ ਆਪਾਂ ਇਹ ਜਿਹੜੀ ਰੈਸਿਪੀ ਬਣਾਵਾਂਗੇ। ਬਿਲਕੁਲ ਤੀਹ ਮਿੰਟ ਦੇ ਵਿੱਚ ਬਣ ਕੇ ਇਹ ਲੈਮਨ ਪੈਪਰ ਚਿਕਨ ਜਿਹੜਾ ਤਿਆਰ ਹੋ ਜਾਏਗਾ। ਬਹੁਤ ਹੀ ਜ਼ਿਆਦਾ ਸੌਫਟ ਤੇ ਜੂਸੀ ਵੀ ਬਣੇਗਾ ਤੇ ਬਿਲਕੁਲ ਹੀ ਵੱਖਰਾ ਇਹਦਾ ਟੇਸਟ ਹੋਵੇਗਾ। ਤੇ ਚਲੋ ਜੀ, ਰੈਸਿਪੀ ਸ਼ੁਰੂ ਕਰਦੇ ਹਾਂ। ਇਹਦੇ ਲਈ ਸਭ ਤੋਂ ਪਹਿਲਾਂ ਮੈਂ ਇੱਥੇ ਡੇਢ ਕਿਲੋ ਚਿਕਨ ਲਿਆ ਹੈ। ਇਹਦੇ ਵਿੱਚ ਕੁਝ ਮੈਂ ਬੋਨਲੈਸ ਤੇ ਕੁਝ ਬੋਨ ਵਾਲੇ ਪੀਸਿਸ ਲਏ ਹਨ। ਬੋਨਲੈਸ ਪੀਸਾਂ ਨੂੰ ਮੈਂ ਇਦਾਂ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਿਆ ਸੀ ਤੇ ਬੋਨ ਵਾਲੇ ਪੀਸਾਂ ਦੇ ਵਿੱਚ ਮੈਂ ਲੰਬੇ ਲੰਬੇ ਕੱਟ ਲਾ ਲਏ ਸੀ। ਤੇ ਇਸ ਤੋਂ ਹੁਣ ਆਪਾਂ ਇਹਦੀ ਮੈਰੀਨੇਸ਼ਨ ਸ਼ੁਰੂ ਕਰਦੇ ਹਾਂ। ਮੈਰੀਨੇਸ਼ਨ ਲਈ ਸਭ ਤੋਂ ਪਹਿਲਾਂ ਆਪਾਂ ਇੱਥੇ ਪਾਵਾਂਗੇ ਦਹੀਂ। ਦਹੀਂ ਬਿਲਕੁਲ ਰੂਮ ਟੈਂਪਰੇਚਰ ਤੇ ਹੋਣਾ ਚਾਹੀਦਾ, ਠੰਡਾ ਦਹੀਂ ਨਹੀਂ ਹੋਣਾ ਚਾਹੀਦਾ। ਤੇ ਇਹਦੇ ਵਿੱਚ ਆਪਾਂ ਦੋ ਚਮਚੇ ਭਰ ਕੇ ਪਾਵਾਂਗੇ ਲਸਣ ਦਾ ਪੇਸਟ, ਇੱਕ ਵੱਡਾ ਚਮਚਾ ਆਪਾਂ ਪਾਵਾਂਗੇ ਹਰੀਆਂ ਮਿਰਚਾਂ, ਇੱਕ ਚਮਚਾ ਇੱਥੇ ਪਾਵਾਂਗੇ ਕਾਲੀ ਮਿਰਚ ਦਾ ਪਾਊਡਰ, ਦੋ ਛੋਟੇ ਚਮਚੇ ਆਪਾਂ ਇੱਥੇ ਨਿੰਬੂ ਦਾ ਰਸ ਪਾਵਾਂਗੇ, ਇੱਕ ਚਮਚ ਆਪਾਂ ਪਾ ਦੇਵਾਂਗੇ ਨਮਕ, ਇੱਕ ਚਮਚ ਆਪਾਂ ਇੱਥੇ ਧਨੀਏ ਤੇ ਜੀਰੇ ਦਾ ਪਾਊਡਰ ਪਾਵਾਂਗੇ। ਡੇਢ ਕੜਛੀ ਹੁਣ ਆਪਾਂ ਇਹਦੇ ਵਿੱਚ ਕਰੀਮ ਜਾਂ ਜਿਹੜੀ ਮਲਾਈ ਹੁੰਦੀ ਆ ਆਪਣੀ ਦੁੱਧ ਦੇ ਉੱਤੇ ਆਈ ਹੋਈ, ਉਹ ਪਾ ਦੇਵਾਂਗੇ। ਹੁਣ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਇਹਨੂੰ ਤੁਸੀਂ ਤੀਹ ਮਿੰਟ ਵਾਸਤੇ ਰੂਮ ਟੈਂਪਰੇਚਰ ਦੇ ਉੱਤੇ ਇਦਾਂ ਹੀ ਛੱਡ ਦੇਣਾ ਹੈ। ਇਹਦੇ ਨਾਲ ਕੀ ਹੋਏਗਾ, ਜਿਹੜਾ ਤੁਹਾਡਾ ਚਿਕਨ ਹੈ ਉਹ ਚੰਗੀ ਤਰ੍ਹਾਂ ਮੈਰੀਨੇਟ ਹੋ ਜਾਵੇਗਾ। ਤੇ ਤੀਹ ਮਿੰਟ ਬਾਅਦ ਜੀ ਹੁਣ ਆਪਾਂ ਇਹਦਾ ਤੜਕਾ ਤਿਆਰ ਕਰ ਲੈਂਦੇ ਆ। ਇੱਕ ਕੜਾਈ ਲਵਾਂਗੇ, ਕੜਾਈ ਦੇ ਵਿੱਚ ਆਪਾਂ ਦੋ ਚਮਚੇ ਤੇਲ ਪਾਵਾਂਗੇ। ਇਹਦੇ ਵਿੱਚ ਆਪਾਂ ਕੁਝ ਖੜੇ ਮਸਾਲੇ ਪਾਵਾਂਗੇ, ਜਿਹਦੇ ਵਿੱਚ ਹੋਣਗੀਆਂ ਦੋ ਵੱਡੀ ਇਲਾਇਚੀਆਂ, ਚਾਰ ਛੋਟੀਆਂ ਇਲਾਇਚੀਆਂ ਤੇ ਦੋ ਮਿਰਚਾਂ, ਪੂਰੀਆਂ ਸਬੂਤੀਆਂ ਮਿਰਚਾਂ, ਦੋ ਆਪਾਂ ਤੇਜ਼ ਪੱਤੇ ਪਾ ਦਵਾਂਗੇ ਤੇ ਇੱਕ ਚਮਚ ਭਰ ਕੇ ਆਪਾਂ ਇੱਥੇ ਜੀਰਾ ਪਾਵਾਂਗੇ। ਜਦੋਂ ਹੀ ਜਿਹੜਾ ਖੜੇ ਮਸਾਲਿਆਂ ਥੋੜੇ ਤਿੜਕਣ ਲੱਗ ਜਾਣ, ਇਹਨਾਂ ਨੂੰ ਹਲਕਾ ਜਿਹਾ ਤੇਲ ਦੇ ਵਿੱਚ ਸੌਟੇ ਕਰ ਲਓ ਤੇ ਫਿਰ ਆਪਾਂ ਇਹਦੇ ਵਿੱਚ ਜਿਹੜਾ ਆਪਣਾ ਮੈਰੀਨੇਟ ਕੀਤਾ ਹੋਇਆ ਚਿਕਨ ਸੀ, ਉਹ ਸਾਰਾ ਦਾ ਸਾਰਾ ਇਹਦੇ ਵਿੱਚ ਪਾ ਦਵਾਂਗੇ। ਮੈਰੀਨੇਟ ਕੀਤੇ ਹੋਏ ਚਿਕਨ ਨੂੰ ਤੁਸੀਂ ਖੜੇ ਮਸਾਲਿਆਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਓ। ਖੜੇ ਮਸਾਲਿਆਂ ਦਾ ਜਿਹੜਾ ਅਪ ਟੇਸਟ ਹੈ ਉਹ ਇਸ ਮੈਰੀਨੇਟਡ ਚਿਕਨ ਦੇ ਵਿੱਚ ਆਵੇਗਾ ਜਿਵੇਂ ਜਿਵੇਂ ਤੁਸੀਂ ਇਹਨੂੰ ਪਕਾਈ ਜਾਓਗੇ, ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਚਿਕਨ ਨੂੰ ਪਕਾਉਣ ਤੋਂ ਬਾਅਦ ਜਦੋਂ ਪਾਣੀ ਆਲਮੋਸਟ ਜਿਹੜਾ ਇਵੈਪੋਰੇਟ ਹੋ ਜਾਵੇ ਤੇ ਇਹਦੀ ਜਿਹੜੀ ਗ੍ਰੇਵੀ ਹੈ ਉਹ ਅੱਧੀ ਕੁ ਰਹਿ ਜਾਵੇ, ਹੁਣ ਇਹਨੂੰ ਗਾੜਾ ਕਰਨ ਵਾਸਤੇ, ਜੇ ਤੁਹਾਨੂੰ ਇਦਾਂ ਦਾ ਗਾੜਾ ਪਸੰਦ ਹੈ ਤਾਂ ਵੀ ਠੀਕ ਹੈ, ਪਰ ਜੇ ਤੁਸੀਂ ਇਹਨੂੰ ਹੋਰ ਗਾੜਾ ਕਰਨਾ ਚਾਹੁੰਦੇ ਹੋ ਤਾਂ ਆਪਾਂ ਇਹਦੇ ਵਿੱਚ ਹਲਕਾ ਜਿਹਾ ਇੱਕ ਤੋਂ ਦੋ ਚਮਚ ਜਿਹੜਾ ਕੌਰਨ ਸਟਾਰਚ ਦੀ ਸਲਰੀ ਜਿਹੜੀ ਉਹ ਪਾ ਦੇਵਾਂਗੇ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਮਿਕਸ ਕਰ ਲਓ। ਇਹਦੇ ਨਾਲ ਕੀ ਹੋਏਗਾ, ਜਿਹੜੀ ਤਰੀ ਤੁਹਾਡੀ ਹੈ ਥੋੜੀ ਜਿਹੀ ਜ਼ਿਆਦਾ ਗਾੜੀ ਹੋ ਜਾਏਗੀ। ਤੁਸੀਂ ਇਹਨੂੰ ਬਿਲਕੁਲ ਸਕਿਪ ਕਰ ਸਕਦੇ ਹੋ ਜੇ ਤੁਸੀਂ ਗਾੜੀ ਨਹੀਂ ਕਰਨਾ ਚਾਹੁੰਦੇ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਉਦੋਂ ਤੱਕ ਪਕਾਉਣਾ ਜਦੋਂ ਤੁਹਾਨੂੰ ਹਲਕਾ ਹਲਕਾ ਇਦਾਂ ਦਾ ਤੇਲ ਜਿਹੜਾ ਨਾ ਉੱਤੇ ਨਾ ਦਿਖਣ ਲੱਗ ਜਾਵੇ। ਜਦੋਂ ਤੇਲ ਉੱਤੇ ਦਿਖਣ ਲੱਗ ਗਿਆ, that means ਕਿ ਆਪਣੀ ਜਿਹੜੀ ਸਬਜ਼ੀ ਹੈ ਬਿਲਕੁਲ ਰੈਡੀ ਹੈ। ਇਹਦੇ ਵਿੱਚ ਆਪਾਂ ਪਾਵਾਂਗੇ ਚਿਲੀ ਫਲੇਕਸ, ਕੁਝ ਗਾਰਨਿਸ਼ ਕਰਨ ਵਾਸਤੇ ਕੁਝ ਕੱਟੀਆਂ ਹੋਈਆਂ ਆਪਾਂ ਇੱਥੇ ਪਾ ਦੇਵਾਂਗੇ ਮਿਰਚਾਂ ਤੇ ਨਾਲ ਥੋੜਾ ਜਿਹਾ ਨਿੰਬੂ ਪਾ ਕੇ ਆਪਾਂ ਇਹਨੂੰ ਮਿਕਸ ਕਰਕੇ ਗੈਸ ਨੂੰ ਕਰ ਦੇਣਾ ਹੁਣ ਆਪਾਂ ਇੱਥੇ ਬੰਦ। ਇਹਨੂੰ ਆਪਾਂ ਦਸ ਤੋਂ ਪੰਦਰਾਂ ਮਿੰਟ ਲਈ ਇੱਦਾਂ ਹੀ ਰਹਿਣ ਦੇਣਾ। ਐਵੇਂ ਕਰਨ ਨਾਲ ਜਿਹੜੇ ਕੱਟੇ ਹੋਏ ਨਿੰਬੂ ਆ ਉਹਨਾਂ ਦਾ ਇੱਕ ਬੜਾ ਹੀ ਵਧੀਆ ਸਵਾਦ ਜਿਹੜਾ ਚਿਕਨ ਦੀ ਗ੍ਰੇਵੀ ਦੇ ਵਿੱਚ ਆਵੇਗਾ। ਉੱਤੋਂ ਮੈਂ ਥੋੜਾ ਜਿਹਾ ਹੋਰ ਕਾਲੀ ਮਿਰਚ ਦਾ ਜਿਹੜਾ ਪਾਊਡਰ ਆ ਉਹ ਪਾ ਰਹੀ ਹਾਂ। ਗ੍ਰੇਵੀ ਆਪਣੀ ਰੈਡੀ ਆ ਜੀ, ਤੇ ਚਲੋ ਆਪਾਂ ਹੁਣ ਇਹਨੂੰ ਸਰਵ ਕਰ ਲੈਂਦੇ ਆ।
ਇਸ ਚਿਕਨ ਨੂੰ ਤੁਸੀਂ ਗਰਮਾ ਗਰਮ ਕਿਸੇ ਨਾਨ ਦੇ ਨਾਲ, ਚੌਲਾਂ ਦੇ ਨਾਲ ਜਾਂ ਜਿਹੜੀਆਂ ਆਪਣੀਆਂ ਹੁੰਦੀਆਂ ਲੱਛੇ ਪਰਾਂਠੇ ਜਾਂ ਨਾਰਮਲ ਰੋਟੀਆਂ ਨਾਲ ਵੀ ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਇਹਦਾ ਟੇਸਟ ਜਿਹੜਾ ਇਹ ਬਾਕੀ ਨਾਰਮਲ ਗ੍ਰੇਵੀਜ਼ ਵਾਲੇ ਚਿਕਨ ਨਾਲੋਂ ਬਹੁਤ ਹੀ ਜ਼ਿਆਦਾ ਵੱਖਰਾ ਆਉਂਦਾ ਹੈ, ਬੜਾ ਟੈਂਗੀ ਜਿਹਾ ਤੇ ਬੜਾ ਹੀ ਵਧੀਆ ਜਿਹਾ ਟੇਸਟ ਇਹਦਾ ਆਉਂਦਾ ਹੈ। ਤੁਸੀਂ ਇੱਕ ਵਾਰ ਇਹਨੂੰ ਬਣਾ ਲਿਆ ਤੇ ਮੈਂ ਕਹਿੰਦੀ ਤੁਸੀਂ ਕੋਈ ਵੀ ਹੋਰ ਰੈਸਿਪੀ ਜਿਹੜੀ ਹੈ ਉਹ ਕਦੀ ਨਹੀਂ ਫੋਲੋ ਕਰੋਗੇ। ਇੰਨਾ ਕੁ ਜ਼ਿਆਦਾ ਸਵਾਦ ਇਹ ਚਿਕਨ ਬਣ ਕੇ ਤਿਆਰ ਹੁੰਦਾ ਹੈ ਜੀ। ਗ੍ਰੇਵੀ ਦੀ ਰੰਗਤ ਦੇਖੋ ਜੀ, ਕਿੰਨੀ ਜ਼ਿਆਦਾ ਸੋਹਣੀ ਗ੍ਰੇਵੀ ਇਹ ਲੱਗਦੀ ਪਈ ਹੈ ਤੇ ਖਾਣ ਦੇ ਵਿੱਚ ਉਸ ਤੋਂ ਜ਼ਿਆਦਾ ਕਿਤੇ ਸਵਾਦ ਹੈ। ਇੱਕ ਟੁਕੜਾ ਮੈਂ ਤੁਹਾਨੂੰ ਥੋੜਾ ਤੋੜ ਕੇ ਵੀ ਦਿਖਾਉਣੀ ਆ। ਬਿਲਕੁਲ ਹੱਥਾਂ ਦੇ ਨਾਲ ਹੀ ਇਹ ਆਰਾਮ ਨਾਲ ਹੀ ਟੁੱਟਦਾ ਜਾਏਗਾ, ਇੰਨਾ ਕੁ ਜ਼ਿਆਦਾ ਮੁਲਾਇਮ ਇਹ ਚਿਕਨ ਬਣ ਕੇ ਤਿਆਰ ਹੁੰਦਾ ਹੈ। ਇਸ ਰੈਸਿਪੀ ਨੂੰ ਇੱਕ ਵਾਰ ਜ਼ਰੂਰ ਟਰਾਈ ਕਰਿਓ ਜੀ। ਐਵੇਂ ਦੀਆਂ ਹੋਰ ਮਜ਼ੇਦਾਰ ਰੈਸਿਪੀਜ਼ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।